ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੋ ਸੱਚ ਮਾਰਗ। ਸੰਗਤ ਜੀ, ਇਹ ਚੈਨਲ ਪਰਮ ਪਿਤਾ ਪਰਮੇਸ਼ਰ ਦੇ ਚਰਨ ਸ਼ਰਨ ਤੱਕ ਪਹੁੰਚਣ ਦੀ ਜੋ ਇੱਛਾ ਰੱਖਦੇ ਹਨ ਉਹਨਾਂ ਵਾਸਤੇ ਹੈ। ਲੇਕਿਨ ਜੋ ਬਾਕੀ ਜੀਵ ਹਨ ਜਿਨ੍ਹਾਂ ਦੇ ਅੰਦਰ ਅਜੇ ਤੱਕ ਇਹ ਇੱਛਾ ਪ੍ਰਗਟ ਨਹੀਂ ਹੋਈ, ਉਹ ਜੀਵ ਵੀ ਇਸ ਚੈਨਲ ਦੇ ਮਾਧਿਅਮ ਰਾਹੀਂ ਸੁਣ ਕੇ ਉਹਨਾਂ ਅੰਦਰ ਵੀ ਪਰਮ ਪਿਤਾ ਪਰਮੇਸ਼ਰ ਅਕਾਲ ਪੁਰਖ ਦੀ ਚਰਨਾਂ ਦੀ ਸ਼ਰਨ ਦੀ ਇੱਛਾ ਜਾਗ ਸਕਦੀ ਹੈ। ਸੰਗਤ ਜੀ, ਮੈਂ ਇਹ ਸੋਚਿਆ ਹੈ ਕਿ ਸੱਚ ਦੇ ਪ੍ਰੇਮੀਆਂ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੀ ਗੱਲਬਾਤ ਪੂਰੇ ਵਿਸਥਾਰ ਨਾਲ ਦੱਸੀ ਜਾਏ, ਤਾਂ ਕਿ ਜੀਵ ਦੇ ਮਨ ਚਿੱਤ ਵਿੱਚ ਕੋਈ ਭਰਮ ਭੁਲੇਖਾ ਨਾ ਰਹਿ ਜਾਵੇ। ਜਿਸ ਤਰ੍ਹਾਂ ਬੱਚੇ ਨੂੰ ਸਕੂਲ ਪੜ੍ਹਨੇ ਪਾਉਂਦੇ ਹਾਂ ਤਾਂ ਉੱਥੇ ਬੱਚੇ ਨੂੰ ABC ਊੜਾ ਐੜਾ ਇੱਥੋਂ ਸ਼ੁਰੂ ਕੀਤਾ ਜਾਂਦਾ, ਤਾਂ ਕਿ ਬੱਚੇ ਨੂੰ ABC ਅਤੇ ਊੜੇ ਐੜੇ ਦੇ ਨਾਲ ਨਾਲ ਚੀਜ਼ਾਂ ਦੇ ਨਾਮ ਦਾ ਵੀ ਪਤਾ ਲੱਗ ਸਕੇ। ਇਸੇ ਤਰ੍ਹਾਂ ਗੁਰਸਿੱਖ ਨੂੰ ਗੁਰਮਤਿ ਦੀ ਪੂਰੀ ਸਮਝ ਲੱਗ ਸਕਦੀ ਹੈ ਜੇਕਰ ਸ਼ੁਰੂ ਤੋਂ ਸ਼ੁਰੂ ਕਰਕੇ ਪਰਮਪਿਤਾ ਪਰਮੇਸ਼ਰ ਅਕਾਲ ਪੁਰਖ ਤੱਕ ਦੀ ਗੱਲਬਾਤ ਵਿਸਥਾਰ ਨਾਲ ਦੱਸੀ ਜਾਏ। ਤਾਂ ਫਿਰ ਸੰਗਤ ਜੀ, ਵਿਸਥਾਰ ਨਾਲ ਸੁਣਨ ਵਾਸਤੇ ਧਿਆਨ ਦੇਣਾ ਜੀ, ਤੇ ਧਿਆਨ ਨਾਲ ਹੀ ਹਰ ਗੱਲਬਾਤ ਨੂੰ ਸੁਣਨਾ ਹੈ। ਮੈਂ ਹਰ ਗੱਲ ਨੂੰ ਸੌਖੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗਾ ਤਾਂ ਕਿ ਛੇਤੀ ਸਮਝ ਲੱਗਣੀ ਸ਼ੁਰੂ ਹੋ ਜਾਏ। ਹਾਂਜੀ, ਇੱਕ ਤਾਂ ਆਪ ਅਕਾਲ ਪੁਰਖ ਹੈ, ਜੋ ਕਿ ਅਸੀਂ ਸਾਰੇ ਜਾਣਦੇ ਹਾਂ, ਉਹ ਤੇ ਇੱਕ ਹੀ ਹੈ। ਇੱਕ ਅਕਾਲ ਪੁਰਖ ਹੈ ਜਿਹਨੂੰ ਅਸੀਂ ਪਰਮਾਤਮਾ, ਪਰਮੇਸ਼ਰ ਵੀ ਕਹਿੰਦੇ ਹਾਂ, ਜੋ ਸਰਬ ਵਿਆਪਕ ਹੈ। ਇਹ ਆਪ ਅਕਾਲ ਪੁਰਖ ਹੈ ਜੋ ਸਰਬ ਵਿਆਪਕ ਹੈ। ਲੇਕਿਨ ਹਰ ਇੱਕ ਨੇ ਆਪਣੀ ਆਪਣੀ ਬੋਲੀ ਦੇ ਹਿਸਾਬ ਨਾਲ ਇਸ ਪਰਮਪਿਤਾ ਪਰਮੇਸ਼ਰ ਨੂੰ ਨਾਮ ਦਿੱਤੇ ਹਨ। ਜਿਵੇਂ ਕਿ ਮੁਸਲਮ ਭਾਈ ਸਾਹਿਬ ਕਹਿ ਦਿੰਦੇ ਹਨ ਅੱਲਾ, ਜਾਂ ਆਪਣੇ ਗੋਡ ਕਹਿੰਦੇ ਹਨ, ਜਾਂ ਆਪਣੇ ਆਪਣੇ ਜਿਸ ਤਰ੍ਹਾਂ ਬੋਲੀ ਦੇ ਹਿਸਾਬ ਨਾਲ ਉਸ ਪਰਮਪਿਤਾ ਪਰਮੇਸ਼ਰ ਨੂੰ ਯਾਦ ਕਰਦੇ ਹਨ। ਤੇ ਫਿਰ ਦੂਸਰਾ ਨਾਮ ਆ ਜਾਂਦਾ ਹੁਕਮ। ਪਹਿਲਾ ਹੈ ਪਰਮੇਸ਼ਰ, ਦੂਸਰਾ ਹੁਕਮ। ਇਹ ਵਿਸਥਾਰ ਨਾਲ ਦੱਸਣ ਵਾਸਤੇ ਮੈਂ ਦੱਸ ਰਿਹਾ। ਦੂਸਰੇ ਨੰਬਰ ਤੇ ਹੁਕਮ ਹੈ। ਇਸੇ ਹੁਕਮ ਨੂੰ ਨਾਮ ਵੀ ਕਹਿੰਦੇ ਹਨ। ਸੰਗਤ ਜੀ, ਹੁਕਮ ਅਤੇ ਨਾਮ ਇੱਕੋ ਹੀ ਚੀਜ਼ ਹੈ, ਇੱਕੋ ਹੀ ਗੱਲ ਹੈ। ਇਸੇ ਨੂੰ, ਹੁਕਮ ਨੂੰ ਤੇ ਨਾਮ ਨੂੰ ਧੁਰ ਕੀ ਬਾਣੀ ਵੀ ਕਿਹਾ ਜੇ, ਤੇ ਅਕਥ ਕਥਾ ਵੀ ਇਸੇ ਨੂੰ ਕਿਹਾ ਜੇ, ਆਕਾਸ਼ ਬਾਣੀ ਵੀ ਇਹਨੂੰ ਕਿਹਾ ਜੇ, ਤੇ ਅਨਹਦ ਸ਼ਬਦ ਵੀ ਇਸੇ ਨੂੰ ਕਿਹਾ ਜੇ।
ਅਕਾਲ ਪੁਰਖ ਪਾਰ ਬ੍ਰਹਮ ਪਰਮੇਸ਼ਰ ਸਰਬ ਵਿਆਪਕ ਹੈ। ਆਪ ਤੇ ਉਹ ਸਰਬ ਵਿਆਪਕ ਹੈ, ਅਸੀਂ ਉਹਨੂੰ ਸਰਬ ਵਿਆਪਕ ਕਹਿੰਦੇ ਹਾਂ, ਪਰ ਉਹ ਕਿਸ ਤਰ੍ਹਾਂ ਸਰਬ ਵਿਆਪਕ ਹੈ? ਉਹ ਸਰਬ ਵਿਆਪਕ ਇਸੇ ਹੁਕਮ ਅਤੇ ਨਾਮ ਦੇ ਜ਼ਰੀਏ ਹੈ। ਆਕਾਸ਼ ਤੋਂ ਪਤਾਲ ਤੱਕ ਹਰ ਜੀਵ ਦੇ ਅੰਦਰ, ਹਰ ਘਟ ਘਟ ਵਿੱਚ ਘਟ ਰਿਹਾ ਹੈ। ਜਿਵੇਂ ਸੰਗਤ ਜੀ, ਅਕਾਲ ਪੁਰਖ ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਆਪ ਉਹਨੇ ਪੈਦਾ ਕੀਤੀ ਹੈ। ਏਕ ਨੂਰ ਤੇ ਸਭ ਜਗ ਉਪਜਿਆ। ਉਹਨੇ ਸਾਰਿਆਂ ਨੂੰ ਉਹਨੇ ਹੀ ਪੈਦਾ ਕੀਤਾ ਹੈ, ਪਰਮੇਸ਼ਰ ਨੇ। ਹੁਕਮ ਨੂੰ ਵੀ ਉਹਨੇ ਹੀ ਪੈਦਾ ਕੀਤਾ ਹੈ, ਪਰ ਪਹਿਲੋਂ ਉਹ ਆਪ ਹੈ। ਬਾਣੀ ਵਿੱਚ ਆਉਂਦਾ ਹੈ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਇਹ ਨਾਉ ਨਾਮ ਜੀ ਦੀ ਗੱਲ ਹੈ, ਇਸੇ ਨੂੰ ਹੁਕਮ ਕਿਹਾ ਹੈ। ਤੋ ਸੰਗਤ ਜੀ, ਇਹ ਜੋ ਨਾਮ ਹੈ, ਇਹ ਜੋ ਹੁਕਮ ਹੈ, ਇਹ ਦੂਸਰੇ ਨੰਬਰ ਤੇ ਹੈ। ਔਰ ਸਰਬ ਵਿਆਪਕ ਪਰਮੇਸ਼ਰ ਜੋ ਹੈ, ਇਸੇ ਨਾਮ ਅਤੇ ਹੁਕਮ ਦੇ ਜ਼ਰੀਏ ਹਰ ਘਟ ਘਟ ਵਿੱਚ ਘਟ ਰਿਹਾ ਹੈ। ਜਿਵੇਂ ਕਹਿੰਦੇ ਆ, ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਇਹ ਇਸੇ ਕਰਕੇ ਹੈ, ਹੁਕਮ ਦੇ ਰਾਹੀਂ ਸਰਬ ਵਿਆਪਕ ਹੈ ਪਰਮੇਸ਼ਰ ਹਰ ਘਟ ਘਟ ਵਿੱਚ। ਲੇਕਿਨ ਇੱਥੇ ਦੱਸਦੇ ਹਾਂ ਕਿ ਹਰ ਜੀਵ ਦੇ ਵਿੱਚ ਪਰਮੇਸ਼ਰ ਨੇ ਤੇ ਆਕਾਸ਼ ਤੋਂ ਲੈ ਕੇ ਪਤਾਲ ਤੱਕ ਸਾਰੀ ਰਚਨਾ ਸਾਜੀ ਹੈ। ਉਹਨੇ ਚੰਦ ਸੂਰਜ ਵੀ ਪੈਦਾ ਕੀਤੇ, ਧਰਤੀ, ਹਵਾ, ਪਾਣੀ, ਪਰ ਇਹਨਾਂ ਨੂੰ ਤੇ ਉਹਨੇ ਬਣਾਇਆ ਹੈ, ਇਹਨਾਂ ਉੱਤੇ ਸਿਰਫ ਉਹਦਾ ਹੁਕਮ ਚੱਲਦਾ ਹੈ। ਉਹ ਇਹਨਾਂ ਨੂੰ ਚਲਾਉਂਦਾ ਹੈ, ਘੁਮਾਉਂਦਾ ਹੈ, ਇੱਕ ਥਾਂ ਤੋਂ ਦੂਜੀ ਜਗ੍ਹਾ ਤੇ ਜਾਂਦੇ ਹਨ। ਇਹ ਚੱਲ ਰਹੇ ਹਨ। ਇਹਨਾਂ ਵਿੱਚ ਆਪ ਵਿਆਪਕ ਨਹੀਂ ਹੈ, ਇਹਨਾਂ ਨੂੰ ਹੁਕਮ ਦੇ ਨਾਲ ਚਲਾ ਰਿਹਾ ਹੈ। ਪਰ ਜਿਹੜਾ ਅਸੀਂ ਕਹਿੰਦੇ ਹਾਂ ਵੀ ਹਰ ਇੱਕ ਦੇ ਅੰਦਰ ਹੈ, ਉਹ ਸਿਰਫ ਜੀਵ ਦੇ ਅੰਦਰ ਹੈ। ਜੀਵ ਅਸੀਂ ਉਹਨੂੰ ਕਹਿੰਦੇ ਹਾਂ ਜਿਹੜਾ ਜੰਮਦਾ ਤੇ ਮਰਦਾ ਹੈ। ਜਿਹੜਾ ਜੰਮਦਾ ਤੇ ਮਰਦਾ ਹੈ, ਇਹ ਜੀਵ ਦੇ ਅੰਦਰ ਉਹ ਘਟ ਘਟ ਵਿੱਚ ਘਟ ਰਿਹਾ ਹੈ ਹੁਕਮ ਦੇ ਜ਼ਰੀਏ। ਹੁਣ ਅੱਗੇ ਤੀਸਰੀ ਗੱਲ ਆ ਗਈ। ਦੋ ਹੋ ਗਈਆਂ, ਇੱਕ ਆਪ ਅਕਾਲ ਪੁਰਖ ਵਾਹਿਗੁਰੂ, ਦੂਸਰਾ ਹੋ ਗਿਆ ਹੁਕਮ, ਜਿਹਦੇ ਜ਼ਰੀਏ ਉਹ ਸਰਬ ਵਿਆਪਕ ਹੈ। ਤੀਸਰੇ ਥਾਂ ਤੇ ਆ ਗਈ ਸਾਡੀ ਆਤਮਾ। ਆਤਮਾ ਨੂੰ ਆਤਮਨ ਵੀ ਕਿਹਾ ਹੈ। ਪੁਰਾਣੇ ਗ੍ਰੰਥਾਂ ਦੇ ਵਿੱਚ ਇਸ ਨੂੰ ਇਹਦਾ ਨਾਂ ਆਤਮਨ ਹੈ। ਆਤਮਾ ਵਿੱਚੋਂ ਹੀ ਮਨ ਪੈਦਾ ਹੁੰਦਾ ਹੈ। ਜਦ ਆਤਮਾ ਸੰਸਾਰ ਵਿੱਚ ਸਰੀਰ ਧਾਰਨ ਕਰਦੀ ਹੈ ਜਾਂ ਫਿਰ ਸੰਸਾਰ ਵਿੱਚ ਜਨਮ ਲੈਂਦੀ ਹੈ, ਉਸ ਟਾਈਮ ਮਨ ਪੈਦਾ ਹੁੰਦਾ ਹੈ। ਪਰ ਜਨਮ ਤੋਂ ਪਹਿਲਾਂ ਇਹ ਮਨ ਜਿਹੜਾ ਆਪਣੀ ਆਤਮਾ ਵਿੱਚ ਹੀ ਸਮਾਇਆ ਰਹਿੰਦਾ ਹੈ, ਗਰਭ ਵਿੱਚ ਸਮਾਇਆ ਹੋਇਆ ਹੁੰਦਾ ਹੈ। ਇਹ ਹੁਣ ਤਿੰਨੇ ਜਿਹੜੇ ਇਹ ਮੇਨ ਪਾਰਟ ਹਨ, ਇਹ ਬੇਸਿਕ ਹੈ, ਬੇਸ ਗੱਲਾਂ ਨੇ, ਬੇਸਿਕ ਗੱਲਾਂ। ਕਿਉਂਕਿ ਮੈਂ ਵੀ ਥੋੜ੍ਹਾ ਆਮ ਸੰਸਾਰੀ ਭਾਸ਼ਾ ਵਿੱਚ ਪੂਰੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਤੁਹਾਨੂੰ ਸਹੀ ਤਰੀਕੇ ਨਾਲ ਸਮਝ ਲੱਗ ਸਕੇ।
ਇਹ ਤਿੰਨ ਮੇਨ ਪਾਰਟ ਹਨ। ਮੈਂ ਮੇਨ ਪਾਰਟ ਕਹਿ ਰਿਹਾ ਇਹਨਾਂ ਨੂੰ ਕਿਉਂਕਿ ਸੰਸਾਰੀ ਹਿਸਾਬ ਦੇ ਨਾਲ ਗੱਲ ਕਰ ਰਿਹਾ, ਸਹੀ ਸਮਝ ਲੱਗ ਜਾਵੇ। ਇੱਕ ਪਰਮੇਸ਼ਰ, ਦੂਸਰੇ ਨੰਬਰ ਤੇ ਹੁਕਮ, ਤੀਸਰੇ ਨੰਬਰ ਤੇ ਆਤਮਾ। ਜਿਵੇਂ ਕਹਿ ਲਓ ਉਦਾਹਰਨ ਦੇ ਤੌਰ ਤੇ ਸੂਰਜ, ਸੂਰਜ ਦੇ ਵਿੱਚੋਂ ਨਿਕਲਣ ਵਾਲੀ ਕਿਰਨ ਤੇ ਕਿਰਨ ਤੋਂ ਅੱਗੇ ਪੈ ਕੇ ਪਰਛਾਵਾਂ ਬਣਦਾ, ਜਾਂ ਜਿਵੇਂ ਕਿਰਨ ਰੁੱਖ ਤੇ ਪਈ ਅੱਗੇ ਪਰਛਾਵਾਂ ਬਣਿਆ, ਅੱਗੇ ਪਰਛਾਵਾਂ, ਤਿੰਨ ਚੀਜ਼ਾਂ ਹੋ ਗਈਆਂ, ਸੂਰਜ, ਕਿਰਨ, ਪਰਛਾਵਾਂ। ਇਸੇ ਤਰ੍ਹਾਂ ਹੀ ਪਰਮੇਸ਼ਰ, ਹੁਕਮ, ਆਤਮਾ, ਤਿੰਨੇ ਚੀਜ਼ਾਂ ਹੋ ਗਈਆਂ। ਇਹ ਤਿੰਨੇ ਮੇਨ ਪਾਰਟ ਹਨ। ਹੁਣ ਇਹਨਾਂ ਤਿੰਨਾਂ ਦੇ ਨਾਲ ਨਾਲ ਇੱਕ ਬਹੁਤ ਹੀ ਖਾਸ ਨਿਰਾਕਾਰੀ ਵਸਤੂ ਹੈ, ਇਸ ਦਾ ਨਾਮ ਹੈ ਮਤ, ਬੁੱਧ, ਸੋਝੀ, ਅਕਲ। ਇਹ ਇਹਦੇ ਨਾਲ ਕੰਮ ਕਰਦੀ ਹੈ। ਇਹ ਮੇਨ ਚੀਜ਼ ਹੈ ਅਕਾਲ ਪੁਰਖ ਦੀ। ਮਨ, ਆਤਮਾ, ਹੁਕਮ, ਨਾਮ, ਅਕਾਲ ਪੁਰਖ ਨੂੰ ਸਮਝਣ ਵਾਸਤੇ ਬੁੱਧ, ਮਤ, ਸੋਝੀ, ਅਕਲ ਤੋਂ ਕੰਮ ਲਿਆ ਜਾਂਦਾ ਹੈ। ਅਕਲ ਸੋਝੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਸੰਗਤ ਜੀ, ਅਕਲ ਤੋਂ ਬਿਨਾਂ ਕੁਝ ਹੋ ਨਹੀਂ ਸਕਦਾ, ਕਿਉਂਕਿ ਅਕਲ ਹੋਏਗੀ ਤੇ ਅਸੀਂ ਅਕਲ ਦੇ ਜ਼ਰੀਏ, ਸੋਝੀ ਆਪਣੀ ਮੱਤ ਦੇ ਜ਼ਰੀਏ ਹੀ ਹਰ ਕੰਮ ਨੂੰ ਕਰਦੇ ਹਾਂ ਨਾ। ਜਿਸ ਜੀਵ ਨੂੰ ਅਕਾਲ ਪੁਰਖ ਸੋਝੀ ਅਕਲ ਨਾ ਦੇਵੇ, ਉਹ ਜੀਵ ਕਮਲਾ ਹੋ ਜਾਂਦਾ ਹੈ। ਉਹਨੂੰ ਅਸੀਂ ਸ਼ਦਾਈ ਵੀ ਕਹਿੰਦੇ ਹਾਂ, ਪਾਗਲ। ਉਹਦੇ ਵਿੱਚ ਅਕਲ ਨਹੀਂ ਹੁੰਦੀ। ਦਿਮਾਗ ਉਹਦੇ ਵਿੱਚ ਹੁੰਦਾ ਹੈ, ਉਹ ਪੁਰਜਾ ਉਹਦੇ ਵਿੱਚ ਹੁੰਦਾ ਹੈ। ਜੋ ਕਮਲੇ ਪੁਰਸ਼ ਦੇ ਵਿੱਚ ਦਿਮਾਗ ਹੁੰਦਾ ਨਾ ਸਿਰ ਦੇ ਵਿੱਚ, ਉਹੀ ਮੇਰੇ ਵਿੱਚ ਹੈ, ਉਹੀ ਤੁਹਾਡੇ ਸਾਰਿਆਂ ਵਿੱਚ ਉਹੀ। ਇੱਕੋ ਜਿਹੀਆਂ ਨਾੜਾਂ, ਇੱਕੋ ਜਿਹਾ ਖੂਨ ਚੱਲ ਰਿਹਾ, ਸਾਰੀ ਹਰਕਤ। ਲੇਕਿਨ ਆਉਣ ਵਾਲੀ ਉਹਦੇ ਵਿੱਚ ਅਕਲ ਜਿਹੜੀ ਹੈ ਉਹ ਪਿੱਛੋਂ ਆ ਰਹੀ ਹੈ, ਧੁਰ ਧਾਮ ਤੋਂ, ਪਰਮੇਸ਼ਰ ਤੋਂ, ਆਪਣੇ ਪਿਤਾ ਤੋਂ, ਉੱਥੋਂ ਆਉਂਦੀ ਹੈ ਅਕਲ। ਤਾਂ ਇਹ ਅਕਲ ਤੋਂ ਬਿਨਾਂ ਜੀਵ ਕੁਝ ਨਹੀਂ ਕਰ ਸਕਦਾ। ਇਹ ਜੋ ਅਕਲ ਹੈ, ਇਸ ਨੂੰ ਪਰਮੇਸ਼ਰ ਆਪ ਬਖਸ਼ਦਾ ਹੈ, ਕਿਸੇ ਨੂੰ ਥੋੜੀ, ਕਿਸੇ ਨੂੰ ਬਹੁਤੀ। ਜੇਕਰ ਇਸ ਅਕਲ ਦਾ ਨਾਮ ਕਿਰਪਾ ਵੀ ਰੱਖ ਲਓ ਤਾਂ ਵੀ ਚੱਲੇਗਾ, ਕਿਰਪਾ, ਕਿਉਂਕਿ ਜਿੰਨੀ ਕਿਰਪਾ ਭੇਜ ਰਿਹਾ, ਥੋੜੀ ਭੇਜ ਰਿਹਾ, ਥੋੜੀ ਬੁੱਧ ਹੈ, ਸੈਂਸ ਜਿਹਨੂੰ ਕਹਿ ਦੋ, ਥੋੜੀ ਹੈ। ਜੇ ਕਿਸੇ ਨੂੰ ਜ਼ਿਆਦੀ ਦਿੰਦਾ ਹੈ, ਉਹਦੇ ਕੋਲ ਜ਼ਿਆਦੀ ਹੈ, ਕਿਉਂਕਿ ਜਿੰਨੀ ਜਿੰਨੀ ਕਿਰਪਾ ਮਾਲਕ ਪਰਮੇਸ਼ਰ ਵੱਲੋਂ ਆਉਂਦੀ ਹੈ, ਉਵੇਂ ਉਵੇਂ ਹੀ ਇਹ ਹੋ ਸਕਦਾ ਸਾਰਾ ਕੁਝ, ਉਹ ਸਮਝ ਸਕਦਾ ਗੱਲ ਨੂੰ ਜੀਵ। ਸੰਗਤ ਜੀ, ਹੁਣ ਅਸੀਂ ਕੁਝ ਹੋਰ ਗੱਲਾਂ ਵੀ ਸਮਝੀਏ ਜੋ ਸਾਡੇ ਅੰਦਰ ਹਨ, ਜਿਵੇਂ ਕਿ ਘਟ ਘਟ ਮੇ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਇੱਕ ਸ਼ਬਦ ਹੁੰਦਾ ਹੈ ਸਭੇ ਘਟ ਰਾਮ ਬੋਲੇ।
ਦੋਵੇਂ ਘਟ ਦੀਆਂ ਗੱਲਾਂ ਕੀਤੀਆਂ ਹਨ। ਇੱਕ ਜਗ੍ਹਾ ਕਹਿ ਰਹੇ ਹਨ ਘਟ ਘਟ ਮੇ ਹਰਜੂ ਬਸਿਆ, ਇੱਕ ਜਗ੍ਹਾ ਕਹਿ ਰਹੇ ਹਨ ਸਭੇ ਘਟ ਰਾਮ ਬੋਲੇ। ਘਟ ਦੇ ਵਿੱਚ ਰਾਮ ਵੀ ਹੈ ਤੇ ਘਟ ਵਿੱਚ ਹਰਜੂ ਵੀ ਹੈ, ਹਰੀ ਵੀ ਹੈ, ਹਰੀ ਵੀ ਹੈ ਤੇ ਰਾਮ ਵੀ ਹੈ। ਇਹ ਕੌਣ ਨੇ? ਬੇਸਿਕ ਸਮਝਣ ਦੇ ਵਾਸਤੇ ਨਾ ਅਸੀਂ ਇਹ ਤਾਂ ਕਰਕੇ ਇਹ ਸ਼ਬਦ ਇਸ ਤਰ੍ਹਾਂ ਲਏ ਹਨ ਤਾਂ ਕਿ ਇਹ ਚੰਗੀ ਸੌਖੇ ਤਰੀਕੇ ਨਾਲ ਸਮਝ ਲੱਗ ਜਾਵੇ ਵੀ ਹਰੀ ਕੌਣ ਹੈ, ਰਾਮ ਕੌਣ ਹੈ, ਜਿਹਦੀ ਗੁਰਬਾਣੀ ਵਿੱਚ ਬਾਰ-ਬਾਰ ਅਸੀਂ ਗੱਲ ਸੁਣਦੇ ਹਾਂ, ਬਾਣੀ ਸੁਣਦੇ ਹਾਂ, ਰਾਮ, ਹਰਜੂ, ਹਰੀ। ਇਹ ਉਹੀ ਹੁਕਮ ਹੈ, ਇਹੀ ਹੈ ਜੋ ਕਿਹਾ ਸੀ ਸਰਬ ਵਿਆਪਕ ਹੈ। ਇਸੇ ਜਰੀਏ, ਆਪਣੇ ਹੁਕਮ ਦੇ ਜਰੀਏ, ਨਾਮ ਦੇ ਜਰੀਏ ਉਹ ਹਰ ਘਟ ਘਟ ਵਿੱਚ ਘਟ ਰਿਹਾ। ਚੰਗੀ ਤਰ੍ਹਾਂ ਸਮਝ ਸ਼ਾਇਦ ਲੱਗ ਗਈ ਹੋਵੇਗੀ, ਜੇ ਨਹੀਂ ਲੱਗੀ ਹੋਏਗੀ ਤੇ ਫਿਰ ਸ਼ੁਰੂ ਤੋਂ ਸੁਣਿਆ ਕਰਿਓ, ਪਤਾ ਲੱਗ ਜਾਏਗਾ ਚੰਗੀ ਤਰ੍ਹਾਂ। ਇਹ ਬੇਸ ਇੱਕ ਵਾਰੀ ਸਮਝ ਪੂਰੀ ਲੱਗ ਗਈ, ਅੱਗੇ ਚੱਲਣਾ ਹੋਰ ਸੌਖਾ ਹੋ ਜਾਏਗਾ ਬਾਅਦ ਵਿੱਚ, ਕਿਉਂਕਿ ਅਗਲੀਆਂ ਜਿਹੜੀਆਂ ਆਡੀਓ ਆਪਾਂ ਇਸ ਤਰ੍ਹਾਂ ਅਪਲੋਡ ਕਰਾਂਗੇ ਨਾ, ਉਹਦੇ ਵਿੱਚ ਧੁਰ ਧਾਮ ਪਹੁੰਚਣ ਤੱਕ ਦੀ ਗੱਲਬਾਤ ਆਪਾਂ ਕਰਨੀ ਹੈ ਸਾਰੀ, ਅਲੱਗ-ਅਲੱਗ ਵੀਡੀਓ ਦੇ ਵਿੱਚ, ਪਾਰਟ ਵਿੱਚ ਆਪਾਂ ਗੱਲ ਕਰਨੀ ਹੈ ਤਾਂ ਕਿ ਚੰਗੀ ਤਰ੍ਹਾਂ ਸਮਝੇ। ਔਰ ਹਰ ਵੀਡੀਓ ਮੇਰੇ ਖਿਆਲ ਨਾਲ 10-15 ਮਿੰਟ ਦੇ ਵਿੱਚ ਵਿੱਚ ਦੀ ਕੋ ਆਪਾਂ ਰੱਖਣ ਦੀ ਕੋਸ਼ਿਸ਼ ਕਰਨੀ ਹੈ, ਜ਼ਿਆਦਾ ਨਹੀਂ ਲੰਬੀ ਕਰਨੀ। ਅੱਜ ਇਹ ਬੇਸਿਕ ਇਨਫੋਰਮੇਸ਼ਨ ਜਿਹੜੀ ਹੈ ਇਹ ਸਿਰਫ ਇਹ 10-15 ਮਿੰਟ ਦੇ ਵਿੱਚ ਹੋਣੀ ਹੈ। ਹੁਣ ਮੈਨੂੰ ਪੱਕਾ ਟਾਈਮ ਦਾ ਨਹੀਂ ਪਤਾ, ਮੈਂ ਕੋਸ਼ਿਸ਼ ਕਰਦਾ 15 ਮਿੰਟ ਦੇ ਵਿੱਚ ਵਿੱਚ ਹੋ ਜਾਏ। ਤੋ ਇਹ ਦੋਨੋਂ ਨਾਮ ਜੋ ਹੈ ਉਸੇ ਹੁਕਮ ਅਤੇ ਨਾਮ ਨੂੰ ਦਰਸਾਉਂਦੇ ਹਨ। ਘਟ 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 ਵਿੱਚ ਹਰਜੂ ਬਸੈ, ਸਭੇ ਘਟ ਰਾਮ ਬੋਲੇ। ਇਹ ਉਹੀ ਹੁਕਮ ਅਤੇ ਨਾਮ ਹੈ। ਸੰਗਤ ਜੀ, ਇਹ ਸੱਚ ਦਾ ਮਾਰਗ ਜਿਹੜਾ ਹੈ ਨਾ, ਇਹ ਪ੍ਰੀਤ ਵਾਲਿਆਂ ਦਾ ਹੈ। ਇਹ ਪ੍ਰੇਮ ਪ੍ਰੀਤ ਦੇ ਨਾਲ ਚੱਲਦਾ ਹੈ। ਪ੍ਰੀਤ ਹੋਵੇਗੀ ਤਾਂ ਹੀ ਅਸੀਂ ਵਿਚਾਰ ਕਰ ਸਕਾਂਗੇ ਤੇ ਸਮਝਾਂਗੇ। ਜਿਵੇਂ ਅਸੀਂ ਸੰਸਾਰੀ ਆਪਣੇ ਕਾਰੋਬਾਰ ਨੂੰ ਪ੍ਰੀਤ ਨਾਲ ਕਰਦੇ ਹਾਂ, ਥੋੜ੍ਹਾ ਵੀ ਵੱਧ ਘੱਟ ਨਹੀਂ ਹੋਣ ਦਿੰਦੇ, ਪੂਰਾ ਹਿੱਸਾ ਮੰਗਦੇ ਹਾਂ ਸੰਸਾਰੀ ਕੰਮ ਦੇ ਵਿੱਚ, ਆਪਣੇ ਕਾਰੋਬਾਰਾਂ ਵਿੱਚ। ਵੱਟ ਬੰਨੇ ਤੋਂ ਵੀ ਅਸੀਂ ਲੜ ਪੈਂਦੇ ਹਾਂ, ਇੱਥੋਂ ਤੱਕ ਕਿ ਕਤਲ ਤੱਕ ਵੀ ਪਹੁੰਚ ਜਾਂਦੇ ਨੇ। ਕੀ ਇਹਦਾ ਕਾਰਨ ਕੀ ਹੈ ਪਿੱਛੇ? ਕਿ ਅਸੀਂ ਇੰਨੇ ਖੁੱਭੇ ਹੋਏ ਹਾਂ ਆਪਣੇ ਕਾਰੋਬਾਰਾਂ ਵਿੱਚ, ਇੰਨੀ ਸਾਡੀ ਪ੍ਰੀਤ ਲਗਨ ਉਹਦੇ ਵਿੱਚ। ਇਸੇ ਤਰ੍ਹਾਂ ਦੀ ਲਗਨ, ਪ੍ਰੇਮ, ਪਿਆਰ ਅਗਰ ਅਕਾਲ ਪੁਰਖ ਦੇ ਨਾਲ ਕਿਤੇ ਹੋ ਜਾਵੇ, ਇਹ ਪ੍ਰੇਮ ਪਿਆਰ ਉਹਦੇ ਨਾਲ ਪੈ ਜਾਵੇ, ਇੱਦਾਂ ਦਾ ਹੋਣਾ ਚਾਹੀਦਾ, ਤਾਂ ਹੀ ਮਾਲਕ ਸਾਨੂੰ ਚਰਨ ਸ਼ਰਨ ਵਾਸਤੇ ਮਨਜ਼ੂਰ ਕਰ ਸਕਦਾ ਹੈ। ਜੇ ਇੰਨਾ ਪ੍ਰੇਮ ਪਿਆਰ ਅਸੀਂ ਆਪਣੇ ਪਿਤਾ ਵੱਲ ਨੂੰ ਦਈਏ, ਆਪਣੇ ਨਿੱਜ ਧਾਮ ਵੱਲ ਨੂੰ ਦਈਏ, ਅਸਲ ਘਰ ਵੱਲ ਨੂੰ ਦਈਏ, ਜੋ ਸਾਡਾ ਅਸਲ ਘਰ ਹੈ, ਜਿੱਥੇ ਆਪਾਂ ਫਿਰ ਜਾਣਾ ਹੈ ਔਰ ਜਾਣਾ ਹੀ ਜਾਣਾ ਹੈ, ਉੱਥੇ ਜਾਣਾ ਹੀ ਪੈਣਾ ਹੈ।
ਜੇਕਰ ਜਾਵਾਂਗੇ ਤਾਂ, ਜੇਕਰ ਅਸੀਂ ਉਹਦੇ ਵਰਗੇ ਬਣਾਂਗੇ, ਆਪਣੇ ਪਿਤਾ ਦੇ ਲਾਇਕ ਪੁੱਤਰ ਬਣਾਂਗੇ ਤਾਂ, ਜੇ ਨਹੀਂ ਬਣਾਂਗੇ ਇੱਥੇ ਹੀ ਘੁੰਮਾਂਗੇ, ਤਿੰਨਾਂ ਲੋਕਾਂ ਵਿੱਚ ਅਸੀਂ ਘੁੰਮਦੇ ਰਵਾਂਗੇ, ਆਪਣੇ ਚੌਥੇ ਲੋਕ 'ਚ ਨਹੀਂ ਜਾ ਸਕਦੇ ਅਸੀਂ। ਹੁਣ ਅਸੀਂ ਗੱਲ ਕਰਦੇ ਹਾਂ ਯੁੱਗਾਂ ਦੀ। ਬੇਸਿਕ ਨੇ ਨਾ, ਇਸੇ ਕਰਕੇ ਹੌਲੀ ਹੌਲੀ ਹੁਣ ਆਪਾਂ ਯੁੱਗਾਂ ਦੀ ਗੱਲ ਕਰ ਲਈਏ ਕਿ ਜੋ ਸੰਸਾਰ ਯੁੱਗਾਂ ਦੀ ਗੱਲ ਕਰਦਾ ਹੈ, ਚਾਰ ਯੁੱਗ ਹਨ। ਇਹ ਚਾਰ ਯੁੱਗ ਕੀ ਹਨ? ਗੁਰਬਾਣੀ ਅਨੁਸਾਰ ਜਦੋਂ ਜੀਵ ਆਤਮਾ ਆਪਣੇ ਨਿੱਜ ਘਰ ਪਰਮ ਪਿਤਾ ਪਰਮੇਸ਼ਰ ਦੀ ਗੋਦ ਚੋਂ, ਸੱਚਖੰਡ ਵਿੱਚੋਂ ਹੁਕਮ ਦੇ ਜ਼ਰੀਏ ਬਾਹਰ ਨਿਕਲਦੀ ਹੈ, ਤਾਂ ਇਸ ਜੀਵ ਆਤਮਾ ਨੂੰ ਤ੍ਰੇਤਾ ਯੁੱਗ ਵਿੱਚ ਭੇਜਿਆ ਜਾਂਦਾ ਹੈ। ਚੌਥੇ ਲੋਕ ਤੋਂ ਤ੍ਰੇਤੇ ਲੋਕ ਦੇ ਵਿੱਚ ਭੇਜਿਆ ਜਾਂਦਾ ਹੈ। ਚੌਥੇ ਲੋਕ ਤੋਂ ਥੱਲੇ ਉਤਰਦੀ ਹੈ, ਤ੍ਰੇਤੇ ਵਿੱਚ ਆਉਂਦੀ ਹੈ। ਇਸੇ ਵਿੱਚ ਇਹ ਨਰੋਲ ਰੂਹ ਹੁੰਦੀ ਹੈ, ਇਹਦੇ ਉੱਤੇ ਸਰੀਰ ਨਹੀਂ ਅਜੇ ਹੁੰਦਾ, ਇਹ ਹੁਣ ਅਜੇ ਨਰੋਲ ਆਤਮਾ ਹੈ। ਫਿਰ ਹੁਕਮ ਦੇ ਜ਼ਰੀਏ ਇਹ ਜੀਵ ਆਤਮਾ ਨੂੰ ਇਸ ਰੂਹ ਨੂੰ ਸਰੀਰ ਧਾਰਨ ਕਰਨ ਦਾ ਹੁਕਮ ਹੁੰਦਾ ਹੈ। ਤਾਂ ਇਹ ਕਿਸੇ ਵੀ ਜਾਨਵਰ, ਪਸ਼ੂ, ਪੰਛੀ ਜਾਂ ਫਿਰ ਇਨਸਾਨ ਦੇ ਮਾਤ ਗਰਭ ਵਿੱਚ ਇਹਨੂੰ ਪਾਇਆ ਜਾਂਦਾ ਹੈ ਆਤਮਾ ਨੂੰ, ਤਾਂ ਕਿ ਇੱਥੇ ਹੁਣ ਇਹਨੇ ਸਰੀਰ ਧਾਰਨ ਕਰਨਾ। ਇਹ ਜੋ ਸੰਗਤ ਜੀ ਜੋ ਮਾਤ ਗਰਭ ਹੈ ਨਾ, ਇਹ ਮਾਤ ਗਰਭ ਹੀ ਦੁਆਪਰ ਹੈ। ਇਹ ਦੁਆਪਰ ਹੈ। ਤ੍ਰੇਤਾ ਉਦੋਂ ਸੀ ਜਦੋਂ ਸੱਚਖੰਡ ਤੋਂ ਬਾਹਰ ਆਈ, ਚੌਥੇ ਲੋਕ ਤੋਂ ਬਾਹਰ ਆਈ, ਤ੍ਰੇਤੇ ਚ ਆ ਗਈ ਨਰੋਲ ਰੂਹ। ਹੁਣ ਇਹਨੂੰ ਹੁਕਮ ਸਰੀਰ ਧਾਰਨ ਕਰਨ ਦਾ। ਸਰੀਰ ਧਾਰਨ ਕਰਨ ਵਾਸਤੇ, ਕਿਉਂਕਿ ਇਹਨੇ ਸੰਸਾਰ ਵਿੱਚ ਆਉਣਾ, ਕਲਯੁੱਗ ਵਿੱਚ ਆਉਣਾ ਇਹਨੇ, ਸੰਸਾਰ ਦੇ ਵਿੱਚ, ਸੰਸਾਰ ਕਲਯੁੱਗ ਹੈ। ਤਾਂ ਮਾਤ ਗਰਭ ਦੁਆਪਰ ਬਣ ਗਿਆ। ਇੱਥੇ ਇਹਦੇ ਉੱਤੇ ਸਰੀਰ ਬਣਨਾ ਇਹਦਾ ਸ਼ੁਰੂ ਹੋ ਗਿਆ। ਇਹ ਸਭ ਕੁਝ ਹੁਕਮ ਦੇ ਨਾਲ ਹੋ ਰਿਹਾ ਜੀ। ਹੁਕਮ ਦੇ ਨਾਲ ਹੀ ਅਸੀਂ ਕਹਿੰਦੇ ਹਾਂ ਨਾ ਸਰਬ ਵਿਆਪਕ ਹੈ, ਇਹ ਹੁਕਮ ਦੇ ਨਾਲ ਸਾਰਾ ਕੁਝ ਹੋ ਰਿਹਾ ਹੈ। ਇਹਦਾ ਸਰੀਰ ਬਣਨਾ ਸ਼ੁਰੂ ਹੋ ਗਿਆ। ਸੰਸਾਰ ਵਿੱਚ ਜੀਵ ਆਤਮਾ ਸਰੀਰ ਸਮੇਤ ਫਿਰ ਪ੍ਰਵੇਸ਼ ਕਰਦੀ ਹੈ। ਮਾਤ ਗਰਭ ਤੋਂ ਜਦੋਂ ਬਾਹਰ ਜਾਂਦੀ ਹੈ, ਜਿਵੇਂ ਅਸੀਂ ਕਹਿੰਦੇ ਹਾਂ ਵੀ ਬੱਚੇ ਦਾ ਜਨਮ ਹੋਇਆ, ਇਹ ਜਨਮ ਨੂੰ ਹੀ ਕਲਯੁੱਗ ਕਿਹਾ ਜਾਂਦਾ ਹੈ। ਇਹ ਕਲਯੁੱਗ ਦੇ ਵਿੱਚ ਆ ਗਿਆ ਬੱਚਾ। ਸੰਸਾਰ ਨਹੀਂ ਇਹ ਗੱਲ ਕਰਦਾ, ਇਹ ਗੁਰਬਾਣੀ ਅਨੁਸਾਰ ਇਹ ਭਗਤਾਂ ਦੀ ਗੱਲ ਹੈ। ਭਗਤਾਂ ਦੀ ਇਹ ਗੱਲ ਹੈ ਕਿ ਬੱਚੇ ਦਾ ਜਨਮ ਜਿਹੜਾ ਹੋਇਆ ਉਹ ਕਲਯੁੱਗ ਵਿੱਚ ਆ ਗਿਆ। ਹੁਣ ਇਹਦੇ ਉੱਤੇ ਕਲਯੁੱਗ ਸ਼ੁਰੂ ਹੋ ਗਿਆ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਲੋਕ ਅਤੇ ਪਰਲੋਕ ਦੀ। ਲੋਕ ਤੇ ਪਰਲੋਕ ਕੀ ਹਨ? ਬੇਸਿਕ ਸਮਝਣਾ ਹੈ ਨਾ, ਇਸ ਕਰਕੇ ਬਸ ਇਹ ਕੁਝ ਗੱਲਾਂ ਹਨ ਜਿਹੜੀਆਂ ਜ਼ਰੂਰੀ ਹਨ ਸਮਝਣ ਦੇ ਵਾਸਤੇ। ਲੋਕ ਤੇ ਪਰਲੋਕ। ਲੋਕ ਜਿਹੜਾ ਇਹ ਸੰਸਾਰ ਹੈ, ਇਹ ਲੋਕ ਸੰਸਾਰ ਹੈ। ਸੰਸਾਰ ਨੂੰ ਆਕਾਰ ਕਿਹਾ ਹੈ।
ਪਰਲੋਕ ਪਾਰ ਬ੍ਰਹਮ ਹੈ, ਸੱਚਖੰਡ ਹੈ, ਸਤਲੋਕ ਹੈ, ਉਹ ਪਰਲੋਕ ਹੈ। ਇਸ ਨੂੰ ਨਿਰਾਕਾਰ ਵੀ ਕਿਹਾ ਜਾਂਦਾ ਹੈ। ਨਿਰੰਕਾਰ ਤਾਂ ਹੀ ਕਹਿੰਦੇ ਨੇ, ਨਿਰੰਕਾਰ ਕੇ ਦੇਸ਼ ਜਾਏ। ਇਹ ਨਿਰੰਕਾਰ ਵੀ ਕਹਿੰਦੇ, ਨਿਰਾਕਾਰ ਵੀ ਕਹਿ ਦੋ ਇਹਨੂੰ ਭਾਵੇਂ, ਗੱਲ ਇੱਕ ਹੀ ਹੈ, ਕਿਉਂਕਿ ਇਹ ਆਕਾਰ ਤੋਂ ਰਹਿਤ ਹੈ, ਲੇਕਿਨ ਸੰਸਾਰ ਆਕਾਰ ਹੈ। ਆਕਾਰ ਕਿਸ ਤਰ੍ਹਾਂ ਹੁੰਦਾ ਹੈ? ਆਕਾਰ ਅਤੇ ਨਿਰਾਕਾਰ ਵਿੱਚ ਜਿਹੜਾ ਅੰਤਰ ਹੈ ਉਹ ਕੀ ਹੁੰਦਾ ਹੈ? ਆਕਾਰ ਉਹ ਹੈ ਜੋ ਮਿਣਿਆ, ਨਾਪਿਆ, ਤੋਲਿਆ ਜਾ ਸਕਦਾ, ਉਹਨੂੰ ਆਕਾਰ ਕਹਿੰਦੇ ਨੇ। ਪਰ ਜਿਹੜਾ ਨਿਰਆਕਾਰ ਹੈ, ਜੋ ਸਤਲੋਕ ਹੈ, ਧੁਰ ਧਾਮ ਨਿਜ ਘਰ ਹੈ, ਆਪਣਾ ਸੱਚਖੰਡ ਹੈ, ਉਹ ਨਾ ਤੇ ਮਿਣਿਆ, ਨਾਪਿਆ, ਤੋਲਿਆ ਜਾਂਦਾ ਹੈ। ਉਹ ਇਹ ਅੱਖਾਂ ਨੂੰ ਵੀ ਦਿਸਦਾ ਨਹੀਂ ਹੈ, ਨਾਪਿਆ ਤੋਲਿਆ ਤਾਂ ਕੀ ਜਾਣਾ, ਅੱਖਾਂ ਨੂੰ ਵੀ ਦਿਸਦਾ ਨਹੀਂ। ਇਸੇ ਕਰਕੇ ਉਹ ਨਿਰਆਕਾਰ ਹੈ, ਉਹ ਆਕਾਰ ਤੋਂ ਰਹਿਤ ਹੈ। ਇਸ ਤੋਂ ਅੱਗੇ ਸਮਝਦੇ ਹਾਂ ਮੋਟੀ ਜਿਹੀ ਉਦਾਹਰਨ ਦੇ ਨਾਲ, ਜਿਵੇਂ ਕਿ ਆਕਾਰ ਵਿੱਚ ਸੈਰ ਕਰਨੀ ਹੋਵੇ, ਭਾਵ ਇਸ ਸੰਸਾਰ ਵਿੱਚ ਸੈਰ ਕਰਨੀ ਹੋਵੇ, ਦਿੱਲੀ ਜਾਣਾ ਹੋਵੇ, ਤਾਂ ਅਸੀਂ ਕਿਹਦਾ ਸਹਾਰਾ ਲਵਾਂਗੇ? ਬੱਸ ਦਾ ਲਵਾਂਗੇ, ਟ੍ਰੇਨ ਦਾ ਲਵਾਂਗੇ, ਜਾਂ ਆਪਣੀ ਕਿਸੇ ਕਾਰ, ਮੋਟਰ, ਜੋ ਵੀ ਕਿਸੇ ਚੀਜ਼ ਦਾ ਸਹਾਰਾ ਲੈ ਕੇ ਜਾਵਾਂਗੇ। ਇਹ ਸੰਸਾਰ ਆਕਾਰ ਹੈ। ਆਕਾਰ ਵਿੱਚ ਦਿੱਲੀ ਜਾਣ ਵਾਸਤੇ ਦਿੱਲੀ ਵੀ ਆਕਾਰ ਹੈ, ਜਿੱਥੇ ਜਾਣਾ ਉਹ ਆਕਾਰ ਹੈ, ਜਿਸ ਘਰ ਜਾਣਾ ਉਹ ਆਕਾਰ ਹੈ, ਹੋਟਲ ਜਾਣਾ ਤਾਂ ਆਕਾਰ ਹੈ, ਜਿੱਥੇ ਜਾਣਾ ਉਹ ਆਕਾਰ ਹੀ ਹੈ, ਇਹ ਸੰਸਾਰ ਹੀ ਆਕਾਰ ਹੈ। ਤਾਂ ਇੱਥੇ ਜਾਣ ਵਾਸਤੇ, ਇੱਥੇ ਸੈਰ ਕਰਨ ਵਾਸਤੇ, ਸੜਕਾਂ 'ਤੇ ਦੌੜਨ ਵਾਸਤੇ ਜੇ ਬੱਸ ਲੈ ਲਈਏ ਮੰਨ ਲਓ, ਤੇ ਬੱਸ ਵੀ ਤੇ ਆਕਾਰ ਹੈ, ਤੇ ਜਾਵਾਂਗੇ ਅਸੀਂ ਬੱਸ ਦੇ ਰਾਹੀਂ ਜਾਂ ਕਾਰ ਦੇ ਰਾਹੀਂ। ਇਹ ਵੀ ਮਿਣੀ ਨਾਪੀ ਤੋਲੀ ਜਾ ਸਕਦੀ, ਆਕਾਰ ਹੋਇਆ ਨਾ। ਹੁਣ ਦੇਖੋ, ਇਹ ਆਕਾਰ ਦੇ ਕੋਲ ਜਾਣ ਵਾਸਤੇ ਆਕਾਰ ਦਾ ਸਹਾਰਾ ਲੈਣਾ ਪੈ ਗਿਆ। ਇਸੇ ਤਰ੍ਹਾਂ ਹੀ ਸੰਗਤ ਜੀ, ਅਸੀਂ ਹੁਣ ਨਿਰਾਕਾਰ ਦੇ ਦੇਸ਼ ਜਾਣਾ ਹੈ, ਮੰਨ ਲਓ ਹੁਣ ਨਿਰਾਕਾਰ ਦੇ ਦੇਸ਼ ਜਾਣਾ ਹੈ, ਉਹ ਦਿਸਦਾ ਨਹੀਂ ਹੈ, ਉਹਦਾ ਕੋਈ ਆਕਾਰ ਨਹੀਂ ਹੈ, ਉਹਦਾ ਪਤਾ ਹੀ ਨਹੀਂ ਹੈ ਉਹ ਕਿੱਥੇ ਹੈ, ਦਿਸਣ ਤੋਂ ਹੀ ਪਾਰ ਹੈ, ਉੱਥੇ ਕਿਵੇਂ ਜਾਵਾਂਗੇ? ਤਾਂ ਹੁਣ ਸੰਗਤ ਜੀ, ਜਿਵੇਂ ਆਕਾਰ ਦੇ ਵਿੱਚ ਜਾਣ ਵਾਸਤੇ ਆਕਾਰ ਦੀ ਮਦਦ ਲੈਣੀ ਪਈ, ਦਿੱਲੀ ਜਾਣ ਵਾਸਤੇ ਬੱਸ ਦੀ ਮਦਦ ਲੈਣੀ ਪਈ, ਇਸੇ ਤਰ੍ਹਾਂ ਨਿਰਾਕਾਰ ਜਾਣ ਵਾਸਤੇ ਨਿਰਾਕਾਰੀ ਵਸਤੂ ਦੀ ਸਾਨੂੰ ਲੋੜ ਪਏਗੀ। ਆਓ ਸਮਝੀਏ ਨਿਰਾਕਾਰੀ ਵਸਤੂ ਹੁਣ ਹੈ ਕੀ ਹੈ। ਨਿਰਾਕਾਰੀ ਵਸਤੂ ਨੂੰ ਆਪਾਂ ਸਮਝਦੇ ਹਾਂ, ਪਰਮੇਸ਼ਰ ਨੇ ਸਾਨੂੰ ਜੀਵਾਂ ਨੂੰ ਨਿਰਾਕਾਰੀ ਵਸਤੂ ਦੇ ਕੇ ਭੇਜਿਆ। ਇਸ ਦਾ ਨਾਮ ਹੈ ਮਨ। ਅਸੀਂ ਘਰ ਬੈਠੇ ਕੁਝ ਵੀ ਸੋਚੀਏ ਤੇ ਸੋਚ ਨਾਲ ਉੱਥੇ ਪਹੁੰਚ ਜਾਂਦੇ ਹਾਂ। ਇਹ ਉਦਾਹਰਨ ਦੇ ਤੌਰ ਤੇ ਮੈਂ ਸਮਝਾ ਦਿੰਦਾ ਵੀ ਇਹ ਨਿਰਾਕਾਰੀ ਵਸਤੂ ਕੀ ਹੈ ਪਹੁੰਚਣ ਵਾਸਤੇ ਨਿਰਾਕਾਰ ਦੇ ਦੇਸ਼ ਵਿੱਚ। ਜਿਵੇਂ ਮਨ ਹੈ ਨਾ, ਚਿੱਤ ਹੈ, ਜਿਵੇਂ ਮੰਨ ਲਓ ਅਸੀਂ ਦਿੱਲੀ ਜਾਣਾ ਗਾ, ਹੁਣ ਅਸੀਂ ਦਿੱਲੀ ਜਾਣਾ ਨਹੀਂ ਹੈ, ਹੁਣ ਘਰ ਬੈਠੇ ਹੀ ਦਿੱਲੀ ਜਾਣਾ।
ਆਪਣੇ ਘਰ ਵਿੱਚ ਬੈਠੇ ਹਾਂ, ਖਿਆਲ ਕੀਤਾ ਹੈ, ਮਨ ਕੀਤਾ ਬਸ ਵੀ ਦਿੱਲੀ ਜਾਣਾ ਹੈ, ਦਿੱਲੀ ਦਾ ਸੁਪਨਾ ਲੈ ਲਿਆ ਤੇ ਚਿੱਤ ਦੇ ਨਾਲ ਅਸੀਂ ਚੇਤੇ ਕੀਤਾ, ਉਹਨੂੰ ਚਿਤਵਿਆ, ਧਿਆਇਆ, ਧਿਆਉਣਾ। ਉਹਨੂੰ ਧਿਆਨ ਦੇ ਨਾਲ ਜਦੋਂ ਆਪਾਂ ਅੰਦਰ ਆਪਣੇ ਧਿਆਨ ਦੇ ਰਾਹੀਂ ਸਾਡੇ ਦ੍ਰਿਸ਼ ਪੈਦਾ ਹੋ ਗਿਆ ਉਹਦਾ। ਉਸੇ ਵੇਲੇ ਗੱਲ ਕਰਦੇ ਹਾਂ ਕਿ ਦਿੱਲੀ, ਦਿੱਲੀ ਦਾ ਨਾਲ ਹੀ ਦ੍ਰਿਸ਼ ਅੰਦਰ ਸ਼ੁਰੂ ਆ ਗਿਆ। ਇਹ ਕੀ ਹੋਇਆ? ਇਹ ਧਿਆਨ ਨਾਲ ਅਸੀਂ ਦਿੱਲੀ ਪਹੁੰਚ ਗਏ ਹਾਂ। ਸਕਿੰਟ ਵੀ ਨਹੀਂ ਲੱਗਦੇ, ਉਸੇ ਵੇਲੇ ਜਿਵੇਂ ਹੀ ਖਿਆਲ ਪੈਦਾ ਹੋਇਆ ਅਸੀਂ ਦਿੱਲੀ, ਉਸੇ ਵੇਲੇ। ਇਸੇ ਕਰਕੇ ਹੀ ਨਿੱਜ ਘਰ ਦਾ ਜਿਹੜਾ ਰਸਤਾ ਹੈ ਨਾ, ਉਹ ਧਿਆਨ ਦੇ ਨਾਲ, ਮਨ ਦੇ ਨਾਲ ਹੀ ਹੁੰਦਾ ਜੇ। ਸੱਚਖੰਡ ਆਪਣੇ ਧੁਰ ਧਾਮ ਨਿੱਜ ਘਰ ਜਾਣਾ ਹੈ ਤੇ ਇਹਦੇ ਵਿੱਚ ਸਹਾਇਤਾ ਸਾਨੂੰ ਕਰਨੀ ਹੈ ਮਨ ਨੇ। ਮਨ ਦਾ ਦੂਜਾ ਨਾਮ ਹੀ ਧਿਆਨ ਹੈ। ਪਰ ਨਿੱਜ ਘਰ ਜਾਣ ਵਾਸਤੇ ਸਾਨੂੰ ਆਪਣੇ ਨਿੱਜ ਘਰ ਦਾ ਗਿਆਨ ਵੀ ਹੋਣਾ ਜ਼ਰੂਰੀ ਜੇ ਸੰਗਤ ਜੀ। ਜਿਵੇਂ ਇੱਥੇ ਆਕਾਰ ਵਿੱਚ ਸੰਸਾਰ ਵਿੱਚ ਦਿੱਲੀ ਜਾਣਾ ਤੇ ਸਾਨੂੰ ਪਤਾ ਇਹ ਹੋਣਾ ਚਾਹੀਦਾ ਬੱਸ ਇੱਥੋਂ ਚੱਲਣੀ, ਇੰਨੇ ਵਜੇ ਚੱਲਣੀ, ਰਸਤੇ ਵਿੱਚ ਆਹ ਅੱਡੇ ਆਉਣੇ ਨੇ ਤੇ ਇੰਨੇ ਵਜੇ ਤੱਕ ਅਸੀਂ ਦਿੱਲੀ ਪਹੁੰਚਣਾ। ਗਿਆਨ ਹੋ ਗਿਆ, ਪਤਾ ਲੱਗ ਗਿਆ, ਰੋਟੀ ਵੀ ਰਾਹ ਵਿੱਚ ਕਿੱਥੇ ਖਾਣੀ ਹੈ ਉਹ ਵੀ ਪਤਾ ਲੱਗ ਗਿਆ, ਇਹ ਵੀ ਸਾਰਾ ਗਿਆਨ ਲਿਆ। ਇਸੇ ਤਰ੍ਹਾਂ ਨਿੱਜ ਘਰ ਆਪਣੇ ਪਰਮ ਪਿਤਾ ਪਰਮੇਸ਼ਰ ਦੇ ਕੋਲ ਜਾਣ ਵਾਸਤੇ ਸਾਨੂੰ ਗਿਆਨ ਦੀ ਲੋੜ ਹੈ ਕਿ ਕਿਸ ਤਰ੍ਹਾਂ ਅਸੀਂ ਧਿਆਨ ਦੇ ਜ਼ਰੀਏ ਆਪਣੇ ਪਰਮ ਪਿਤਾ ਪਰਮੇਸ਼ਰ ਦੀ ਗੋਦ ਵਿੱਚ, ਉਹਦੇ ਚਰਨਾਂ ਦੀ ਸ਼ਰਨ ਦੇ ਵਿੱਚ ਕਿਵੇਂ ਜਾਣਾ। ਤਾਂ ਇਹ ਨਿਰਾਕਾਰੀ ਵਸਤੂ ਜਿਹੜੀ ਹੈ ਇਹ ਧਿਆਨ ਹੈ, ਧਿਆਨ ਦੇ ਨਾਲ ਜਾਣਾ। ਇਸ ਧਿਆਨ ਦੇ ਜ਼ਰੀਏ ਕਾਰਵਾਈ ਸ਼ੁਰੂ ਹੁੰਦੀ ਹੈ। ਲੇਕਿਨ ਪੂਰੇ ਵਿਸਥਾਰ ਨਾਲ ਜਿਹੜੀ ਗੱਲਬਾਤ ਹੈ ਉਹ ਅਗਲੇ ਵੀਡੀਓ ਵਿੱਚ ਅਪਲੋਡ ਕਰਾਂਗੇ। ਹੁਣ ਤਾਂ ਬਸ ਇਹ ਮੋਟੀ-ਮੋਟੀ ਬੇਸਿਕ ਗੱਲਾਂ ਦੱਸੀਆਂ ਤੇ ਦੱਸੀਆਂ ਹੋਈਆਂ ਗੱਲਾਂ ਵਿੱਚੋਂ ਜੇਕਰ ਕੋਈ ਵੀ ਸਵਾਲ ਕਰਨਾ ਹੋਵੇ, ਕੋਈ ਮਤਲਬ ਕਿਸੇ ਵੇਲੇ ਭੁਲੇਖਾ ਜਿਹਾ ਹੁੰਦਾ, ਭਰਮ ਜਿਹਾ ਭੁਲੇਖਾ ਜਿਹਾ ਰਹਿ ਜਾਂਦਾ ਵਿੱਚ, ਹੈ ਨਾ, ਕੋਈ ਸਵਾਲ ਵੀ ਪੈਦਾ ਹੁੰਦਾ ਜਿੱਥੇ ਨਾ ਸਮਝ ਲੱਗਦੀ ਹੋਵੇ, ਉੱਥੇ ਆਪ ਜੀ ਬੜੇ ਖੁਸ਼ੀ ਦੇ ਨਾਲ ਸਵਾਲ ਕਰ ਸਕਦੇ ਹੋ ਤੇ ਦੱਸੋ, ਉਹਦਾ ਪੂਰੀ ਕੋਸ਼ਿਸ਼ ਕਰਾਂਗੇ ਆਪਣੇ ਸਵਾਲ ਤੁਹਾਡੇ ਦਾ ਜਵਾਬ ਦੇਣ ਦੀ, ਕਿਉਂਕਿ ਇਹ ਚੈਨਲ ਬਣਾਇਆ ਹੀ ਇਸੇ ਕਰਕੇ ਹੈ ਕਿ ਜਿਹੜੇ ਸੱਚ ਦੇ ਅਭਿਲਾਸ਼ੀ ਨੇ ਉਹਨਾਂ ਨੂੰ ਸੱਚ ਦਾ ਪਤਾ ਲੱਗ ਸਕੇ। ਸੱਚ ਤੋਂ ਅੱਜ ਸਭ ਦੂਰ ਨੇ। ਜਿਹੜਾ ਸੱਚ ਦਾ ਖੋਜੀ ਹੈ ਨਾ, ਉਹ ਉਹਦੇ ਅੰਦਰ ਦੀ ਜਿਹੜੀ ਹਾਲਤ ਹੈ ਉਹ ਮੈਨੂੰ ਪਤਾ ਹੈ। ਆਪਾਂ ਵੀ ਇਸੇ ਰਸਤੇ ਚੋਂ ਲੰਘੇ ਹਾਂ। ਇਹ ਰਸਤਾ ਮਿਲਦਾ ਨਹੀਂ ਹੈਗਾ, ਰਸਤਾ ਬਹੁਤ ਮੁਸ਼ਕਲਾਂ ਨਾਲ ਮਿਲਦਾ ਹੈ। ਕਿਰਪਾ ਕਰੇ ਤਾਂ ਸਾਈ ਕਾਰ ਕਰਾਈ ਸੀ। ਆਪਾਂ ਬੇਨਤੀ ਕਰਨੀ ਉਹਨੂੰ, ਸਭ ਕੁਝ ਹੋ ਜਾਂਦਾ ਹੈ, ਸਾਰਾ ਕੁਝ ਹੁੰਦਾ ਹੈ ਸੰਗਤ ਜੀ, ਸਭ ਕੁਝ ਹੁੰਦਾ ਹੈ। ਪਰਮੇਸ਼ਰ ਕਿਤੇ ਦੂਰ ਹੈ? ਸਰਵ ਵਿਆਪਕ ਜਦੋਂ ਅਸੀਂ ਕਹਿ ਰਹੇ ਹਾਂ, ਅੰਦਰ ਹੀ ਤਾਂ ਹੈ, ਉਹੀ ਤਾਂ ਕਾਰਵਾਈ ਕਰ ਰਿਹਾ ਸਰ। ਚਲੋ ਜਿਸ ਤਰ੍ਹਾਂ ਵੀ ਹੈ, ਹੁਣ ਅਗਲੀ ਵੀਡੀਓ ਵਿੱਚ ਬਾਕੀ ਆਪਾਂ ਜਿਹੜੀ ਉਹ ਸਾਰੀ ਗੱਲਬਾਤ ਨੂੰ ਸਮਝਾਂਗੇ। ਇਸ ਤੋਂ ਅਗਲੀ ਵੀਡੀਓ ਵਿੱਚ ਦੱਸਾਂਗੇ ਕਿ ਮਨੁੱਖ ਜਿਹੜਾ ਉਹ ਇਸ ਸੰਸਾਰ ਵਿੱਚ ਕੀ ਲਾਹਾ ਲੈਣ ਆਇਆ ਹੈ, ਤੇ ਲਾਹਾ ਲੈਣਾ ਕਿਵੇਂ ਹੈ। ਇਹ ਜੋ ਗੋਬਿੰਦ ਮਿਲਣ ਕੀ ਬਰੀਆ ਹੈ ਨਾ, ਇਹ ਹੁਣ ਜਿਹੜੀ ਗੋਬਿੰਦ ਮਿਲਣ ਦੀ ਸਾਡੀ ਵਾਰੀ ਹੈ ਇਹ ਮਨੁੱਖ ਜਨਮ ਦੇ ਵਿੱਚ, ਇਹ ਵਾਰੀ ਜਿਹੜੀ ਸਾਡੀ ਹੈ ਇਹਨੂੰ ਅਸੀਂ ਕਿਸ ਤਰ੍ਹਾਂ ਹੁਣ ਨਿਭਾਉਣਾ ਹੈ। ਇਹ ਵਾਰੀ ਆਪਣੀ ਜਿਹੜੀ ਹੈ ਖੁੰਝ ਨਾ ਜਾਵੇ। ਇਹ ਆਪਾਂ ਲਾਈਨ 'ਚ ਜਿਹੜੇ ਲੱਗੇ ਹੋਏ ਆ ਨਾ, ਵਾਰੀ ਹੈ ਸਾਡੀ ਗੋਬਿੰਦ ਮਿਲਣ ਕੀ, ਇਹ ਵਾਰੀ ਤੋਂ ਅਸੀਂ ਚੁੱਕ ਨਾ ਜਾਈਏ, ਕਿਤੇ ਕਿਤੇ ਫਿਸਲ ਨਾ ਜਾਈਏ, ਇੱਧਰ ਉੱਧਰ ਤਿਲਕ ਨਾ ਜਾਈਏ। ਆਪਾਂ ਲਾਈਨ 'ਚ ਲੱਗੇ ਨੰਬਰ ਵਾਈਜ਼ ਆਪਣੇ ਪਰਮ ਪਿਤਾ ਪਰਮੇਸ਼ਰ ਦੇ ਚਰਨਾਂ ਦੀ ਸ਼ਰਨ ਵਿੱਚ ਪਹੁੰਚ ਜਾਈਏ। ਤੋ ਇਹ ਸਾਰੇ ਜਿਹੜੇ ਇਹ ਇਸ ਤਰ੍ਹਾਂ ਅਸੀਂ ਕਿਸ ਤਰ੍ਹਾਂ ਕਰਨਾ ਹੈ, ਸਾਡੇ ਜਿਹੜੇ ਨੇ ਕੀ ਫਰਜ਼ ਨੇ, ਕਿਸ ਤਰ੍ਹਾਂ ਕਰਕੇ ਗਿਆਨ ਪ੍ਰਾਪਤ ਕਰਨਾ ਹੈ, ਕਿਸ ਤਰ੍ਹਾਂ ਧਿਆਨ ਬਾਰੇ ਜਾਣਨਾ ਹੈ, ਤੋ ਇਹ ਸਾਰੀ ਗੱਲਬਾਤ ਜਿਹੜੀ ਹੈ ਅਗਲੀ ਵੀਡੀਓ ਦੇ ਵਿੱਚ, ਅਗਲੀ ਆਡੀਓ ਦੇ ਵਿੱਚ ਆਪਾਂ ਅਪਲੋਡ ਕਰ ਦਿਆਂਗੇ। ਤੇ ਹੁਣ ਇੱਥੇ ਹੀ ਆਪਾਂ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।